ਜੋ ਕਿ ਲੋਕਾਂ ਦੇ ਗਿਆਨ ਨੂੰ ਬਣਾ ਦੇ ਕਰ ਉਹ ਬੰਦੇ ਦੀ ਜਾਂਦੀ ਹੈ ਡੇਢ ਘੰਟੇ ਤੋਂ ਬੰਦਾ ਤੜਫਦਾ ਰਿਹਾ ਇੱਥੇ ਐਂਬੂਲੈਂਸ ਆਈ ਨਹੀਂ ਹਾਂ ਐਵੇਂ ਭਾਈ ਅੱਜ ਗੱਲ ਕਰੀਏ ਤੁਹਾਡੀ ਕੰਮ ਦੀ ਤੁਸੀਂ ਹਮੇਸ਼ਾ ਪੰਜਾਬੀ ਵਾਸਸ ਪ੍ਰਵਾਸੀ ਹੋਇਆ ਬਟਾਟਾ ਜਿਹੜੇ ਹੰਝੂ ਵੀ ਦਿਖ ਰਹੇ ਨੇ ਤੁਸੀਂ ਅੱਜ ਜਿਹੜਾ ਕੰਮ ਕੀਤਾ ਕੋਈ ਨਹੀਂ ਕਰ ਸਕਦਾ ਭਾਈ ਨਹੀਂ ਕਰ ਸਕਦਾ ਭਾਜੀ ਚੱਕ ਕੇ ਆਪ ਚੱਕ ਕੇ ਟਿੱਪੜ ਤੋਂ ਠੱਲੋ ਕੱਢ ਕੇ ਬੰਦਾ ਠੱਲੇ ਰੱਖਿਆ ਡੇਢ ਘੰਟੇ ਤੋਂ ਐਂਬੂਲੈਂਸ ਆਈ ਨਹੀਂ ਕੋਈ ਆਮ ਪਾਰਟੀ ਦਾ ਫਾਇਦਾ ਨਹੀਂ ਕੋਈ ਭਗਵਾਨ ਤੁਮਾਨ ਦਾ ਭਗਵਾਨ ਤੁਮਾਨ ਮੋਦਾਵਾਦ ਆ ਕੋਈ ਸਾਡੇ ਆਂਡ ਚ ਜਿਹੜੇ ਦਿਖ ਰਹੇ ਨੇ ਸਾਨੂੰ ਭਾਜੀ ਇਸ ਟਾਈਮ ਮੈਂ ਕਹਿ ਰਿਹਾ ਭਾਜੀ ਇਸ ਟਾਈਮ ਤਾਂ ਇੰਨਾ ਦੇ ਟਿਪਰਾਂ ਵਾਲਿਆਂ ਦੇ ਬੱਸਾਂ ਵਾਲਿਆਂ ਦਾ ਕੋਈ ਨਿਮੀਰ ਹੈ ਨਹੀਂ ਇੰਨੀ ਸਪੀਟਾਂ ਦੇ ਗੱਡੀਆਂ ਚਲਾਉਂਦੇ ਆ ਸੜਕਾਂ ਦਾ ਹਾਲ ਇੰਨਾ ਮੂਰੇ ਲੁਕੂ ਆ ਭਗਵਾਨ ਤੁਮਾਨ ਨੇ ਕੋਈ ਕੰਮ ਨਹੀਂ ਕੀਤਾ ਕੋਈ ਕੋਚ ਨਹੀਂ ਕੀਤਾ ਹਾਂਜੀ ਸਰ ਐਂਬੂਲੈਂਸ ਪਹੁੰਚੀ ਇੱਥੇ ਸਾਰੇ ਕਹਿੰਦੇ ਬੰਦਾ ਡੈੱਡ ਹੋ ਚੁੱਕਾ ਆ ਅਸੀਂ ਇਹਨੂੰ ਨਹੀਂ ਲੈ ਕੇ ਜਾਵਾਂਗੇ ਅੱਡੀ ਆ ਕਿਉਂ ਨਹੀਂ ਲੈ ਕੇ ਜਾ ਸਕਦੇ ਜੀ ਪਤਾ ਨਹੀਂ ਇਹ ਕਹਿੰਦਾ ਸਾਨੂੰ ਗੱਡ ਬੋਡੀ ਦਾ ਨਹੀਂ ਜ਼ਖਮੀ ਬੰਦੇ ਨੂੰ ਅਸੀਂ ਖੜਦੇ ਆ ਫਿਰ ਮੇਰੇ ਵੀਰ ਖੜਲੇ ਤੋਂ ਕੋਈ ਨਹੀਂ ਆਇਆ ਲੇਟ ਤੇ ਪਹੁੰਚੋ ਮੁਲਾਜ਼ਮ ਵੀ ਤੁਹਾਨੂੰ ਫੋਨ ਕਰਦੇ ਰਹੇ ਨੇ ਹਾਂਜੀ ਅੱਜ ਇਹ ਤੁਸੀਂ ਇੰਨੀ ਲੇਟ ਪਹੁੰਚੇ ਹੋ ਬੰਦਾ ਜਿੰਦਾ ਸੀਗਾ ਤੁਸੀਂ ਇੰਨੀ ਲੇਟ ਪਹੁੰਚੇ ਹੋ ਮੈਨੂੰ ਸਾਨੂੰ ਜੋ ਕਾਲ ਆਉਗੀ ਉਹ ਤੋਂ ਆਉਗਾ ਅਸੀਂ ਤਾਂ ਮਿਲ ਜਾਈਏ ਪਿਛਲੇ 1 ਘੰਟੇ ਤੋਂ ਅਸੀਂ ਫੋਨ ਕਰ ਰਹੇ ਹਾਂ ਲੋਕਾਂ ਦਾ ਫੋਨ ਆਇਆ ਇੱਕ ਸੈਕਿੰਡ ਭਾਈ ਤੁਹਾਨੂੰ ਐਂਬੂਲੈਂਸ ਵਾਲੇ ਅਜੇ ਵੀ ਆਪਣੀ ਗਲਤੀ ਨਹੀਂ ਮੰਨਦੇ ਪਏ ਤੇ ਆਪਣੇ ਗਾੜੀ ਦੇ ਬਾਪ ਦੇ ਉੱਤੇ ਆਇਆ ਪ੍ਰੋਟੈਸਟ ਆਪ ਹੈਲੋ ਹਾਂਜੀ ਹਾਂਜੀ ਬਾਈ ਸਾਹਿਬ ਤੁਸੀਂ ਇੰਮੋਰਲ ਕੈਪ ਨਾਲ ਗੱਲ ਕਰਾ ਰਹੇ ਤੁਸੀਂ ਮੇਰੀ ਗੱਲ ਸਮਝ ਨਹੀਂ ਹੁੰਦੇ ਤਾਂ ਪਹਿਲੇ ਉਹ ਹਾਂ ਕਿ ਉਹ ਕੀ ਕਰ ਰਹੇ ਨੇ ਤੁਹਾਨੂੰ ਕਾਲ ਕੀਤਾ ਕਿ ਤੁਹਾਡੀ ਲੀਡ ਨਹੀਂ ਬੰਦੀ ਤੁਹਾਡੀ ਜ਼ਿੰਮੇਵਾਰੀ ਨਹੀਂ ਬੰਦੀ ਬੱਸ ਜਿੰਦਗੀ ਨੀਗਾ ਇੱਕ ਬੰਦਾ ਤੁਹਾਡੇ ਲੈਣ ਆ ਡੇਟਾ ਦੇ ਸਾਹਮਣੇ ਖੜ ਕੇ ਗੱਲ ਕਰੋ ਤੁਸੀਂ ਸਿਰਫ ਉਹ ਐਂਬੂਲੈਂਸ ਦੇ ਅਧਿਕਾਰੀਆਂ ਤੋਂ ਭੱਜਦੇ ਨੇ ਜਰ ਆ ਰਹੇ ਨੇ ਇਹ ਤਾਂ ਸਾਹਮਣੇ ਦੇ ਕੇ ਗੱਲ ਕਰ ਫਿਰ ਇਹ ਨਾਮ ਕੀ ਹੈ ਬੱਲਾ ਯਾਰੀ ਹੋ ਗਈ ਅਸੀਂ ਐਤੋਂ ਡੈੱਡ ਬੋਡੀ ਨਹੀਂ ਲੈ ਕੇ ਜਾ ਸਕਦੇ ਫਿਰ ਫਟਾ ਕੀ ਨਾਮ ਜਦੋਂ ਸੀਨ ਦਾ ਸੀ ਉਹਦੇ ਕੋਲ ਪਹੁੰਚੇ ਜਿੱਥੇ ਹਾਂਜੀ ਨਾ ਦੱਸੋ ਵੀਰੇ ਉਦੋਂ ਨਾ ਦੱਸੋ ਨਾ ਕਹਿੰਦਾ ਸੋ ਐਂਬੂਲੈਂਸ ਦਾ ਵੀ ਕਾਹਦੀ ਕੋਈ ਵੀ ਗੱਲ ਕਰਨ ਨੂੰ ਕਿਆ ਨਹੀਂ ਹੈਗਾ ਜੀ ਜਿਸ ਤਰੀਕੇ ਨੂੰ ਸੁਪਾ ਕੇ ਪਾਛ ਰਿਹਾ ਇਹ ਕੋਈ ਗੱਲ ਕਰਨ ਨੂੰ ਆਪਣੇ ਸੀਨੀਅਰ ਅਫਸਰਾਂ ਨਾਲ ਗੱਲ ਕਰਾ ਰਹੇ ਬਟ ਆਪ ਗੱਲ ਕਰਕੇ ਰਾਜ ਨੇ 1 ਤੋਂ 1.5 ਘੰਟੇ ਬਾਅਦ ਆਏ ਅੱਗੇ ਅੱਗੇ ਆਪਣੇ ਬੰਦਿਆਂ ਨੂੰ ਫੋਨ ਕੀਤੇ ਜਾ ਰਹੇ ਨੇ ਪਰ ਇਹਨਾਂ ਦਾ ਤੇ ਕਹਿੰਦੇ ਮੁਕਾਬਲੇ ਕਹਿੰਦਾ ਹੈ ਕਿ ਇਹ ਸੈੱਡ ਬੋਡੀ ਨਹੀਂ ਜਾ ਸਕਦੇ ਤੇ ਲੋਕਾਂ ਦਾ ਸਵਾਲ ਇਹ ਸਵਾਲ ਕਿ ਗੱਲ ਹੋ ਗਿਆ ਬਾਜੀ ਬਾਜੀ ਬੋਲੋ ਤੁਸੀਂ ਉਹਨਾਂ ਤੁਸੀਂ ਕਿਹਨੇ ਕਹਿੰਦੇ ਹੋ ਸੈੱਡ ਬੋਡੀ ਨਹੀਂ ਜਾ ਕੇ ਜਾ ਸਕਦੇ ਤਾਂ ਦੱਸੋ ਕਿੰਨੇ ਪੀਏ ਹਾਂਜੀ ਹਾਂਜੀ ਬ੍ਰੇਕ ਇੱਕ ਤਾਂ ਉਸ ਦਾ ਐਂਬਲੋਡਰ ਦਾ ਜਿਹੜੇ ਭੱਜ ਰਹੇ ਨੇ ਨੀ ਉਹ ਅੱਗੇ ਜਾ ਰਹੇ ਨੇ ਹੈ ਅੱਗੇ ਚੱਲਦੇ ਹੋ ਹੈ ਮੈਂ ਕੋਲ ਲੈ ਜਾ ਉਹ ਪਉ ਆਉਣਾ ਪਉ ਵੀ ਨਾ ਆ ਕੇ ਪਹਿਲੇ ਤੂੰ ਮਨਾ ਕਰਦਾ ਸੀ ਹੁਣ ਲੈ ਕੇ ਜਾਣਾ ਨਾ ਤੋਦਾ ਸਮਨਾ ਹਲੋ ਹਲੋ ਆਉਣਾ ਸੀ ਉਦੋਂ ਨਹੀਂ ਆਏ ਜੀ ਹਾਂਜੀ ਦੇਖ ਸਕਦੇ ਹੋ ਅਜੇ ਕੰਪਨੀ ਨਾਲ ਸੁਹਾਵਤਾ ਸੀ ਕੇਸ ਦੇ ਉਹ ਪਹਿਲੇ ਜਿਹੜਾ ਆਹੀ ਐਮ뷸ੈਂਸ ਦਾ ਡਰਾਈਵਰ ਸੀਗਾ ਉਹ ਪਹਿਲੇ ਮਨਾ ਕਰਦਾ ਸੀ ਆਸੀ ਡੈਡ ਬੋਡੀ ਲੈ ਕੇ ਨਹੀਂ ਜਾ ਸਕਦੇ ਬਟ ਹੁਣ ਪਤਾ ਨਹੀਂ ਕਿਦੇ ਨਾਲ ਗੱਲ ਕਰਾ ਕੇ ਜਿਹੜੀ ਡੈਡ ਬੋਡੀ ਲੈ ਕੇ ਜਾਣ ਨੂੰ ਤਿਆਰ ਹੋ ਗਿਆ 1.5 ਘੰਟੇ ਬਾਅਦ ਜਿਹੜਾ ਐਮ뷸ੈਂਸ ਲੈ ਕੇ ਪਹੁੰਚੇ ਸੀ ਜਕੇ ਜਾ ਰਹੇ ਨੇ ਜੀ ਇੱਕ ਤਰਫ ਵੀ ਸੜ ਹੋਇਆ ਪੁਲਿਸ ਸਾਹਮਣੇ ਕਿੱਥੇ ਆ ਗਏ ਚਲੋ ਬੰਦਾ ਜੀ ਇਕੱਲੇ ਖਾ ਜਾ ਪੁਲੀ ਲਾਉਣਾ ਨਹੀਂ ਇਹ ਬੋ ਦੋ ਦੋ ਬੰਦਾ ਮਰਿਆ ਉਹਦਾ ਐਮਰਜੈਂਸੀ ਆ ਰਹੀ ਆ ਉਹਨੂੰ ਐਂਬੂਲੈਂਸ ਚਾਹੀਦੀ ਆ ਜੇ ਇਹਨਾਂ ਲੱਗੇ ਜੀ ਵਿਚਾਰਾ ਬਾਕੇ ਆਂਦਾ ਓਏ ਬਹੁਤ ਪੁਰਾਣਾ ਵੀਡੀਓ ਕਰ ਲੈ ਸਰਕਾਰ ਤੇ ਬਹੁਤ ਵੱਡਾ ਸਵਾਲ ਆ ਪ੍ਰਸ਼ਾਸਨ ਤੇ ਬਹੁਤ ਵੱਡਾ ਸਵਾਲ ਆ ਇਹ ਕਹਿੰਦੇ ਕਪਤਨ ਅਧਿਕਾਰੀ ਥਾਏ ਆਰੀਆਂ ਵੱਲੋਂ ਵੀ ਫੋਨ ਕੀਤਾ ਗਿਆ ਆਮ ਲੋਕਾਂ ਵੱਲੋਂ ਫੋਨ ਕੀਤਾ ਗਿਆ ਦੋਨੋਂ ਐਂਬੂਲੈਂਸ ਨਹੀਂ ਆਈ ਉਹ ਇੱਕ ਘੰਟੇ ਤੋਂ ਵੀ ਿਆਰ ਪਾਣੀ ਦੇ ਦੇਖ ਸਕਦੇ ਹਾਂ ਹੁਣ ਜਿਹੜਾ ਅੱਧਾ ਘੰਟਾ ਪਹਿਲੇ ਬੰਦਾ ਜਿੰਦਾ ਸੀਗਾ ਐਂਬੂਲੈਂਸ ਦੀ ਤੇਰੀ ਕਰਕੇ ਪ੍ਰਸ਼ਾਸਨ ਦੀ ਨਗੈਲੀ ਕਰਕੇ ਉਹ ਬੰਦੇ ਦੀ ਮੌਤ ਹੋ ਚੁੱਕੀ ਹੈ ਕਿ ਐਂਬੂਲੈਂਸ ਆਇਆ ਤਾਂ ਬੰਦਾ ਜੀ ਸਕਦਾ ਸੀਗਾ ਐਂਬੂਲੈਂਸ ਨਹੀਂ ਆਇਆ ਤਾਂ ਮਰ ਗਿਆ ਪਹਿਲੇ ਕਹਿਣ ਦੇ ਮੁਤਾਬਕ ਪਿਛਲੇ ਅੱਧੇ ਘੰਟੇ ਤੋਂ ਐਂਬੂਲੈਂਸ ਨੂੰ ਫੋਨ ਕੀਤਾ ਜਾ ਰਿਹਾ ਹੈ ਲੋਕਾਂ ਵੱਲੋਂ ਵੀ ਤੇ ਪੁਲਿਸ ਵਾਲਿਆਂ ਵੱਲੋਂ ਵੀ ਲੇਕਿਨ ਐਂਬੂਲੈਂਸ ਅਜੇ ਤੱਕ ਨਹੀਂ ਪਹੁੰਚੀ ਤੇ ਲੋਕ ਕਹਿ ਰਹੇ ਸੀ ਹਜੇ ਤੱਕ ਉਹਦੇ ਸਾਹ ਚੱਲਦੇ ਸੀ ਤੇ ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਹੁਣ ਉਹਦੀ ਡੈਥ ਹੋ ਚੁੱਕੀ ਹੈ ਦੇਖ ਸਕਦੇ ਹੋ ਪਿੱਟੀ-ਵੱਟੀ ਲਾਪਰਵਾਹੀ ਹੈ ਲਾਪਰਵਾਹੀ ਹੈ ਐਂਬੂਲੈਂਸ ਆលਿਆ ਦੀ ਵੀ ਜਿੱਥੇ ਹਜੇ ਤੱਕ ਐਂਬੂਲੈਂਸ ਨਹੀਂ ਪਹੁੰਚੀ 110 ਤੇ 150 ਵਾਰ ਫੋਨ ਆਇਆ ਐਂਬੂਲੈਂਸ ਐਂਬੂਲੈਂਸ ਨਹੀਂ ਪਹੁੰਚੀ ਪਰ ਬੰਦਾ ਮਰ ਗਿਆ ਵਾ ਈਸੂ ਹੁਲਤਾ ਨੇ ਇੱਥੇ ਦੱਸੋ ਅੰਸਰਾ ਨੇ ਇੰਨੇ ਫੋਨ ਕੀਤੇ ਆ ਮੈਂ ਮੁਲਾਜ਼ਮ ਇੰਨੇ ਫੋਨ ਕੀਤੇ ਆ ਬੰਦਾ ਮਰ ਚੁੱਕਾ ਵਾ ਕੌਣ ਜ਼ਿੰਮੇਦਾਰ ਆ ਦੱਸੋ ਜੀ ਕਿੰਨਾ 1.5 ਘੰਟਾ ਹੋ ਗਿਆ ਐਂਬੂਲੈਂਸ ਨੂੰ ਦੋ ਵਾਰੀ ਮੈਂ ਫੋਨ ਕਰਤਾ ਐਂਬੂਲੈਂਸ ਨਹੀਂ ਆਈ ਤੰਦਾ ਤੇ ਕਿਤੇ ਨਾ ਕਿਤੇ ਇੱਕ ਆ ਜਿਹੜੀ ਭਗਵੰਤ ਮਾਨ ਦੇ ਸਰਕਾਰ ਆ ਗੱਲ ਕਰਦੀ ਆ ਅਸੀਂ ਹੈਲਥ ਸਿਸਟਮ ਬਹੁਤ ਵਧੀਆ ਕਰਤਾ ਉੱਥੇ ਹੀ ਇੱਕ ਬੰਦਾ ਸੜਕ ਤੇ ਕਾਰ ਬਣਾ ਰਿਹਾ ਸਾਰੇ ਜਨਤਾ ਦਾ ਸਹਾਇਪ ਲੈ ਕੇ ਦਵਾ ਦੋਨੇ ਅਸੀਂ ਪੀਐਚ ਹੈਲਪਕੋ ਦੇ ਸਾਰੇ ਕੰਮ ਨਹੀਂ ਕੋਈ ਨਹੀਂ ਹੋ ਕੇ ਦਿ ਹੋ ਰਿਆ ਨਾ ਐਂਬੂਲੈਂਸ ਆਰੀਆ ਉਹ ਐਂਬੂਲੈਂਸ ਦਾ ਸੂਰ ਵੀ ਨਹੀਂ ਹੈਗੀ ਸਰ ਅੱਛਾ ਲੋ ਜਾਨੇ ਸਿਆ ਚਲੂ ਸਾਡੇ ਨਾਲ ਤਾਂ ਹੋ ਜੇ ਬਹੁਤ ਬਹੁਤ 10 15 ਮਿੰਟ ਦੇ ਵਿੱਚ ਬਸ 4 ਘੰਟਾ ਹੋ ਗਿਆ ਹਜੇ ਲੁਧਿਆਣਾ ਸ਼ਹਿਰ ਦਾ ਸਭ ਤੋਂ ਬੀਜ਼ੀ ਚੌਕ ਹੈ ਸਮਰਾਲਾ ਚੌਕ ਉੱਥੇ ਹਾਂਜੀ ਤੇ ਉੱਥੇ ਹਜੇ ਤੱਕ ਵੀ ਐਂਬੂਲੈਂਸ ਨਾ ਪਹੁੰਚ ਨਾ ਕਿਤੇ ਨਾ ਕਿਤੇ ਇਹ ਚਿੰਤਾ ਦਾ ਵਿਸ਼ੇ ਤੇ ਸੋਚ ਦਾ ਵਿਸ਼ੇ ਵੀ ਹੈ ਜੀ ਕੰਮ ਹੁੰਦਾ 10 ਮਿੰਟ 15 ਮਿੰਟ ਅੱਦਾ ਘੰਟਾ ਬਾਅਦ ਤੋਂ ਬਾਅਦ 1/2 ਘੰਟਾ ਹੋ ਗਿਆ ਭਾਜੀ ਕੋਈ ਐਂਬੂਲੈਂਸ ਨਹੀਂ ਕੋਈ ਸਟਾਫ ਨਹੀਂ ਬਾਗੀ ਉਹਦਾ ਨੱਕ ਦੱਪਿਆ ਨੂੰ ਇਹ ਦਬਾਇਆ ਬੰਦੇ ਨੂੰ ਪਰ ਬਾਗੀ ਨਹੀਂ ਸਕਿਆ ਕੋਈ ਧਿਆਨ ਕਰ ਰਿਹਾ ਕਿਸ ਪ੍ਰਕਾਰ ਦੀ ਪਰ ਭਾਜੀ 10 15 ਮਿੰਟ ਬਸ ਕਹਿਣਾ ਚਾਹਦਾ ਸਰਕਾਰ ਕੁਝ ਨਹੀਂ ਕਰ ਸਕਦੀ ਐਂਬੂਲੈਂਸ ਦਾ ਕੋਈ ਇੱਥੇ ਫਾਇਦਾ ਆਇਆ ਨਹੀਂ ਕੁਝ ਨਹੀਂ ਹੋਇਆ ਬੰਦਾ ਮਰ ਗਿਆ ਮੈਂ ਦੱਸ ਸਰਕਾਰ ਨੂੰ ਕਹੂੰਗਾ ਕਿ ਉਹਦੇ ਕਰਕੇ ਹੋਇਆ